Sohi pb87 wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਜਿਹੜੇ ਭਰਾ ਆਪਣੇ ਨਵੇਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਪੁਰਾਣਿਆਂ ਦਾ ਦਿਲੋਂ thank you. ਤੇ ਅੱਜ ਆ ਬਾਈ ਆਪਾਂ ਮੰਡੀ ਝੋਨਾ ਲੈ ਕੇ ਪਹੁੰਚੇ ਹੋਏ ਸੀਗੇ, ਨਾਲ ਦੀ ਨਾਲ ਮਸ਼ੀਨ ਵਾਲੇ ਭਰਾ ਦਾ ਫੋਨ ਆ ਗਿਆ, ਕਹਿੰਦਾ ਤੇਰੇ ਖੇਤਾਂ ਦੇ ਲਾਗੇ ਮਸ਼ੀਨ ਆਉਣੀ ਹੈ ਤੇ ਜੇ ਭਰਾਉਣੀ ਟਰਾਲੀ ਇੱਕ ਹੋਰ ਭਰਾ ਲੈ। ਤੇ ਸੋਚਿਆ ਵੀ ਚਲੋ ਬਾਈ ਕੱਲ੍ਹ ਨੂੰ ਸੋਮਵਾਰ ਮੰਗਲਵਾਰ ਮੌਸਮ ਜਿਹੜਾ ਖਰਾਬ ਦੱਸਿਆ ਜਾ ਰਿਹਾ, ਤੇ ਨਾਲ ਦੀ ਨਾਲ ਚਲੋ ਆਪਾਂ ਟਰਾਲੀ ਵੀ ਆਪਣੀ ਵਿਹਲੀ ਹੋ ਗਈ ਸੀ, ਮੰਡੀ ਦੇ ਵਿੱਚ ਲੇਬਰ ਨੇ ਕਰਤੀ ਸੀ ਖਾਲੀ, ਤੇ ਨਾਲ ਆਪਾਂ ਝੋਨਾ ਵਢਾਉਣ ਆ ਗਏ। ਝੋਨਾ ਆਪਣਾ ਬਿਲਕੁਲ 17-18 ਮੋਇਸਚਰ ਵਾਲਾ ਝੋਨਾ। ਸੋਚਿਆ ਵੀ ਬਾਰਿਸ਼ ਦੇ ਵਿੱਚ 2-4 ਦਿਨ ਵੈਸੇ ਵੀ ਲੇਟ ਹੋ ਜਾਣਾ, ਤੇ ਅੱਜ ਆਪਣੀ ਮਸ਼ੀਨ ਵੀ ਲੱਗ ਗਿਆ ਤੇ ਆਪਾਂ ਵਢਾ ਲੈਂਦੇ ਆ। ਬਾਕੀ ਜਿਹੜੇ ਭਰਾਵਾਂ ਦੇ ਝੋਨੇ ਬਾਈ ਹਰੇ ਆ, ਨਰਮ ਆ, ਉਹ ਬਾਰਿਸ਼ ਤੋਂ ਡਰ ਕੇ ਨਾ ਵਢਾਇਓ, ਆਪਣੇ ਵਾਲਾ ਝੋਨਾ ਪੱਕਾ ਆਪਾਂ ਤਾਂ ਵਢਾਉਣਾ। ਤੇ ਨਾਲ ਜਿਹੜਾ ਸਾਈਡ ਤੇ ਝੋਨਾ ਵੱਢਿਆ ਉਧਰ ਗੱਠਾਂ ਗੁੱਠਾਂ ਆਪਣੀਆਂ ਚੱਕ ਹੋ ਗਈਆਂ, ਗੱਠਾਂ ਵਾਲਾ ਕੰਮ ਮਤਲਬ ਕਿ ਨਾਲ ਦੀ ਨਾਲ ਚੱਲੀ ਜਾਂਦਾ। ਸੋ ਕਰਦੇ ਹਾਂ ਗੱਲਾਂ ਬਾਤਾਂ। ਝਾੜ ਤੁਹਾਨੂੰ ਪਹਿਲਾਂ ਦੱਸਿਆ ਹੀ ਵੀ ਆਪਣਾ ਬਾਈ ਮਤਲਬ ਕਿ ਜਿਹੜਾ ਝਾੜ ਆ 26 ਦਾ ਵੀ ਆਇਆ, ਆਪਣੇ 27 ਦਾ ਵੀ ਆਇਆ ਝਾੜ। ਜੇ ਕੁੱਲ ਮਿਲਾ ਕੇ ਹੁਣ ਆਹ ਝੋਨਾ ਜਦੋਂ ਵੱਢ ਹੋ ਗਿਆ, ਆਪਾਂ ਦੜੇ ਦੀ ਗੱਲ ਕਰਾਂਗੇ ਵੀ ਜਿਹੜਾ ਸਾਰਾ ਦੜਾ ਆਪਣਾ ਉਹ ਕਿੰਨੇ ਕੁ ਦੀ ਐਵਰੇਜ ਜਿਹੜੀ ਆਪਣੇ ਬੈਠੀ ਆ। ਬਹੁਤ ਭਰਾ ਕਹੀ ਜਾਂਦੇ ਵੀ ਸਾਡੇ 30-31 ਦਾ ਝਾੜ ਆਇਆ ਬਾਈ, 30-31 ਦਾ ਝਾੜ ਜਿਹੜੇ ਭਰਾਵਾਂ ਦੇ ਆਇਆ, ਹੋ ਸਕਦਾ ਵੀ ਮਤਲਬ ਕਿ ਜਾਂ ਤਾਂ ਕੋਈ ਕੁਦਰਤੀ ਚੀਜ਼ ਰੱਬੀ ਰੂਹ ਉਹ ਖੇਤਾਂ ਦੇ ਵਿੱਚ ਉਤਰਿਆ ਹੀ ਹੋਵੇ ਤਾਂ ਆ ਗਿਆ ਹੋਵੇ, ਜਾਂ ਫਿਰ ਜਿਹੜੀ ਜਗ੍ਹਾ ਦੇ ਵਿੱਚ ਵਾਧ ਘਾਟ ਹੋ ਸਕਦੀ ਹੈ। ਜਗ੍ਹਾ ਦੇ ਵਿੱਚ ਕਈ ਵਾਰ ਐਂ ਵੀ ਜੇ ਹੁਣ ਮਤਲਬ ਕਿ 2 ਕਿੱਲਿਆਂ ਦੇ ਮਗਰ 1 ਵਿੱਘਾ ਵੱਧ ਗਿਆ ਤਾਂ 5-6 ਕੁਆਂਟਲ ਜਿਹੜੇ ਵੱਧ ਜਾਂਦੇ ਆ, ਉਹਦੇ ਕਰਕੇ ਜਿਹੜਾ ਝਾੜ ਦਾ ਫਰਕ ਪੈ ਜਾਂਦਾ। ਸੋ ਜਿਹੜੀ ਐਵਰੇਜ ਆ ਇਸ ਵਾਰ ਮਤਲਬ ਕਿ 25 ਤੋਂ ਲੈ ਕੇ 27-28 ਕੁਆਂਟਲ ਦੇ ਵਿੱਚ ਵਿੱਚ ਹੀ ਆ ਰਹੀ ਆ ਪਰਮਲ PR ਵੈਰਾਈਟੀਆਂ ਦੀ। ਕਿਸੇ ਨੇ ਹਾਈਬ੍ਰਿਡ ਝੋਨਾ ਲਾਇਆ, ਆਪਾਂ ਉਹਦਾ ਕਹਿ ਨਹੀਂ ਸਕਦੇ ਵੀ ਝਾੜ ਵੱਧ ਆਇਆ ਜਾਂ ਘੱਟ ਆਇਆ, ਕਿਉਂਕਿ ਆਪਾਂ ਹਾਈਬ੍ਰਿਡ ਇਸ ਵਾਰ ਨਹੀਂ ਲਾਇਆ ਤੇ ਆਪਣੇ ਲਾਗੇ ਬੰਨੇ ਬਹੁਤ ਭਰਾਵਾਂ ਨੇ ਹਾਈਬ੍ਰਿਡ ਲਾਇਆ ਵਾ ਵੀ ਹੈਗਾ। ਸੋ ਬਾਕੀ ਇੱਕ ਜਿਹੜੀ ਦੂਜੀ ਗੱਲ ਆ ਬਾਈ, ਗੁਰਦਾਸਪੁਰ ਏਰੀਏ ਦੇ ਵਿੱਚ ਸੁਣਨ ਦੇ ਵਿੱਚ ਆਇਆ ਵੀ ਜਿਹੜੀ ਮੰਡੀਆਂ ਦੇ ਵਿੱਚ ਲੁੱਟ ਚੱਲ ਰਹੀ ਹੈ ਵੀ ਜਿਹੜਾ PR ਝੋਨਾ ਉਹ ਵੀ ਬੋਲੀ ਦੇ ਉੱਤੇ 22 23 22 2250 ਰੁਪਏ ਨੂੰ ਖਰੀਦਿਆ ਜਾ ਰਿਹਾ। ਤਕਰੀਬਨ ਕਹਿਣ ਦਾ ਮਤਲਬ ਹੈ ਵੀ 100-150 ਰੁਪਏ ਦਾ ਕੱਟ ਲਾ ਕੇ ਖਰੀਦਿਆ ਜਾ ਰਿਹਾ। ਸੋ ਉੱਥੇ ਵਾਲੇ ਭਰਾ ਜਿਹੜੇ ਬਾਈ ਥੋੜ੍ਹਾ ਜਿਹਾ ਏਕਾ ਕਰੋ, ਸਰਕਾਰ ਦੀ ਨੌਲੇਜ ਦੇ ਵਿੱਚ ਇਹ ਚੀਜ਼ਾਂ ਆਉਣੀਆਂ ਚਾਹੀਦੀਆਂ। ਬਾਕੀ ਚਲੋ ਸਰਕਾਰ ਆਪਾਂ ਗੱਲ ਕਰ ਲੈ ਜਿਹੜੀ ਮੌਕੇ ਦੀ ਸਰਕਾਰ ਹੈ, ਇਹਦਾ ਤਾਂ ਬਿਲਕੁਲ ਭੱਠਾ ਹੀ ਬੈਠਿਆ ਵਾ ਸਾਰੇ ਪੱਖ ਤੋਂ। ਕਿਸੇ ਵੀ ਚੀਜ਼ ਦੇ ਰੋਡਾਂ ਦਾ ਬੁਰਾ ਹਾਲ ਹੈ, ਰੋਡਾਂ ਦੇ ਵਿੱਚ ਇੰਨੇ ਕੁ ਖੱਡੇ ਆ ਵੀ ਰੋਡਾਂ ਦੀ 3-4 ਸਾਲ ਹੋ ਗਏ ਰਿਪੇਅਰ ਨਹੀਂ ਹੋਈ ਹੈਗੀ। ਦੂਜਾ ਖੇਤੀਬਾੜੀ ਸੈਕਟਰ ਦੇ ਵਿੱਚ ਤੁਹਾਨੂੰ ਪਤਾ ਹੀ ਵੀ ਪਿਛਲੇ ਸਾਲ ਵੀ ਕੀ ਹੋਇਆ ਤੇ ਹੁਣ ਵੀ ਕੀ ਹੋ ਰਿਹਾ। ਪਰ ਆਪਣੇ ਏਰੀਏ ਦੇ ਵਿੱਚ ਚਲੋ ਜਿਹੜੀ ਝੋਨੇ ਦੀ ਲਿਫਟਿੰਗ ਆ ਜਾਂ ਮਤਲਬ ਕਿ ਐਦਾਂ ਕੋਈ ਦਿੱਕਤ ਹਾਲੇ ਮੰਡੀਆਂ ਦੇ ਵਿੱਚ ਨਹੀਂ ਆ ਰਹੀ ਜੇ ਪ੍ਰੋਪਰ ਮੋਇਸਚਰ ਆ। ਪਰ ਬਾਕੀ ਜਿੱਦਾਂ ਏਰੀਏ ਦੇ ਵਿੱਚ ਮੋਇਸਚਰ ਦੇ ਵਿੱਚ ਦਿੱਕਤ ਆ ਰਹੀ ਹੈ, ਉੱਥੇ ਜਿਹੜਾ ਕੱਟ ਲਾ ਕੇ ਝੋਨਾ ਭਰਿਆ ਜਾ ਰਿਹਾ। ਸੋ ਇਹ ਚੀਜ਼ਾਂ ਥੋੜ੍ਹੀਆਂ ਆਪਣੇ ਕਿਸਾਨ ਭਰਾਵਾਂ ਨੂੰ ਗੌਰ ਕਰਨੀ ਬਣਦੀ ਹੈ, ਥੋੜ੍ਹਾ ਜਿਹਾ ਮਤਲਬ ਕਿ ਡਟੋ ਇਹਦੇ ਚੀਜ਼ ਦੇ ਖਿਲਾਫ, ਤਾਂ ਹੀ ਜਿਹੜਾ ਮਸਲੇ ਦਾ ਹੱਲ ਹੋਣਾ। ਕਿਉਂਕਿ ਹੁਣ ਜਿਹੜਾ ਕੰਡਿਆਂ ਦੇ ਵਿੱਚ ਵੀ ਬਹੁਤ ਵੱਡੀ ਜਿਹੜੀ ਮੰਡੀਆਂ ਦੇ ਵਿੱਚ ਲੁੱਟ ਚੱਲ ਰਹੀ ਆ। ਤਕਰੀਬਨ ਜਿਹੜਾ 800, 850 ਗ੍ਰਾਮ ਦਾ ਆਪਣਾ ਜਿਹੜਾ ਕੱਟਾ ਕੱਟਿਆ ਜਾਂਦਾ, ਬੋਰੀ ਕੱਟੀ ਜਾਂਦੀ ਹੈ, ਤਕਰੀਬਨ 400, 425 ਗ੍ਰਾਮ ਦੀ ਹੁੰਦੀ ਆ। 400 ਗ੍ਰਾਮ ਦੀ ਤਾਂ ਲੁੱਟ ਆਪਣੇ ਨਾਲ ਸਿੱਧੀ ਓ ਚੱਲ ਰਹੀ ਆ। ਬਾਕੀ ਜਿਹੜਾ 500-700 ਗ੍ਰਾਮ ਉੱਪਰ ਹੋਰ ਵੀ ਜਿਹੜਾ ਮਤਲਬ ਕਿ ਕਰੀ ਜਾਂਦੇ, ਜਿੱਦਾਂ ਹਰਿਆਣੇ ਦੇ ਵਿੱਚ ਕੰਪਿਊਟਰ ਕੰਡੇ ਸ਼ੁਰੂ ਹੋਏ ਆ, ਉਹ ਚੀਜ਼ ਪੰਜਾਬ ਦੇ ਵਿੱਚ ਵੀ ਬਾਈ ਹੋਣੀ ਚਾਹੀਦੀ ਹੈ। ਕੰਪਿਊਟਰ ਕੰਡੇ ਆਏ ਵੀ ਬੰਦਾ ਜੇ ਕੰਪਿਊਟਰ ਕੰਡੇ ਤੇ ਇੱਕ ਕੱਟਾ ਘਰੇ ਵੀ ਚੱਕ ਲਿਆਊਗਾ ਆਪਣੇ ਲਾਗੇ ਬੰਨੇ, ਜਾਂ ਆਪਣੇ ਘਰੇ ਕੰਡਾ ਹੁੰਦਾ ਜੀ, ਬੰਦਾ ਉਹਦੇ ਤੇ ਜਾ ਕੇ ਵਜਨ ਕਰ ਲੈਂਦਾ। ਜੇ ਵਜਨ ਦੇ ਵਿੱਚ ਕੋਈ ਦਿੱਕਤ ਆ ਤਾਂ ਬੰਦਾ ਕੱਲ੍ਹ ਨੂੰ ਕਹਿਣ ਜੋਗਾ ਹੋ ਜਾਂਦਾ ਆਪਣੇ ਆੜ੍ਹਤੀਏ ਨੂੰ। ਸੋ ਪਹਿਲਾ ਬੰਬੂ ਆਪਣੇ ਟਰਾਲੀ ਦੇ ਵਿੱਚ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਪਾਤਾ ਮਸ਼ੀਨ ਵਾਲੇ ਭਰਾ ਨੇ। ਝਾੜ ਤੁਹਾਨੂੰ ਦੱਸੇ ਦਿੱਤਾ ਵੀ ਆਪਣੇ ਬਾਈ ਝਾੜ ਜਿਹੜਾ 26 ਤੋਂ ਲੈ ਕੇ 27 ਕੁਆਂਟਲ ਦੇ ਵਿੱਚ ਵਿੱਚ ਐਵਰੇਜ ਬੈਠੀ ਆ।
ਐਵਰੇਜ ਬਾਈ ਇਦਾਂ ਵੀ ਜਿੱਦਾਂ ਹੁਣ 26 27 ਦੀ ਐਵਰੇਜ ਇਸ ਕਰਕੇ ਬੈਠੀ ਜਾਂਦੀ ਵੀ ਆਪਾਂ ਬਿਨਾਂ SMS ਤੋਂ ਇਸ ਵਾਰ ਜਿਹੜੀ ਸਾਰੀ ਝੋਨੇ ਦੀ ਵਾਢੀ ਕੀਤੀ ਆ। ਜੇ SMS ਲਾ ਕੇ ਆਪਾਂ ਮਸ਼ੀਨ ਤੇ ਝੋਨਾ ਵੱਢਦੇ ਹਾਂ ਤੇ ਆਪਣਾ ਜਿਹੜਾ ਕੁਆਂਟਲ ਝੋਨਾ ਬਿਲਕੁਲ ਘਟ ਜਾਂਦਾ, ਕਿਉਂਕਿ SMS ਝੋਨੇ ਦਾ ਨੁਕਸਾਨ ਕਰਦਾ। ਕਿਉਂਕਿ ਲਗਾਤਾਰ ਜਿਹੜੀਆਂ ਕੰਬਾਈਨਾਂ ਹਰ ਸਾਲ ਆਪਣੇ ਪਿੰਡਾਂ ਦੇ ਵਿੱਚ ਨਵੀਆਂ ਆਉਂਦੀਆਂ, ਪਰ ਜਿਹੜੀ ਮਸ਼ੀਨਰੀ ਕੰਬਾਈਨਾਂ ਜਿੱਥੇ ਤਿਆਰ ਹੁੰਦੀਆਂ, ਕੰਪਨੀਆਂ ਨੇ ਹੁਣ ਤੱਕ ਕੋਈ ਵੀ ਸੋਧ ਨਹੀਂ ਕੀਤੀ ਹੈਗੀ ਇਹਦੇ ਵਿੱਚ। ਜਿਹੜਾ ਦਾਣੇ ਦਾ ਨੁਕਸਾਨ ਹੁੰਦਾ ਜਾਂ ਜਿਹੜਾ ਆਪਣਾ ਅਨਾਜ ਹੈ, ਅਨਾਜ ਦੀ ਵੇਸਟੇਜ ਜਿਹੜੀ ਮਸ਼ੀਨ ਕਰਦੀ, ਉਹਦੇ ਵਿੱਚ ਹਲੇ ਤੱਕ ਕੋਈ ਸੋਧ ਨਹੀਂ ਕੀਤੀ। ਉਹੀ 2-2.5 ਕੁਆਂਟਲ ਮਸ਼ੀਨ ਐਵਰੇਜ ਹੀ ਖਣਾਈ ਜਾਂਦੀ ਹੈ, ਚਾਹੇ ਉਹ ਕਣਕ ਹੋਵੇ ਚਾਹੇ ਜੀਰੀ ਹੋਵੇ। ਜੇ SMS ਲਾ ਕੇ ਆਪਾਂ ਵੱਢ ਲੈਂਦੇ ਹਾਂ ਝੋਨਾ, ਉੱਥੇ ਜਿਹੜਾ ਨੁਕਸਾਨ ਆਮ ਨਾਲੋਂ ਕੁਆਂਟਲ 1.5 ਕੁਆਂਟਲ ਦਾ ਜ਼ਿਆਦਾ ਕਰਦੀ ਹੈ। ਸੋ ਕੋਸ਼ਿਸ਼ ਕਰੋ ਵੀ ਜੇ ਤੁਹਾਡੇ ਏਰੀਏ ਦੇ ਵਿੱਚ ਗੱਠਾਂ ਵਾਲੀ ਮਸ਼ੀਨਾਂ ਚੱਲਦੀਆਂ, 2-4 ਦਿਨ ਦੀ ਵੇਟ ਕਰ ਲਿਓ, ਪਰ ਬਿਨਾਂ SMS ਤੋਂ ਮਤਲਬ ਕਿ ਝੋਨਾ ਵਢਾ ਲਓ, ਤੁਹਾਡਾ ਕੁਆਂਟਲ ਸਵਾ ਕੁਆਂਟਲ ਝਾੜ ਆ ਜਿਹੜਾ ਵੱਧ ਜਾਣਾ, ਮਤਲਬ ਕਿ 3000 ਦਾ ਤੁਹਾਡਾ ਕੀਲੇ ਮਗਰ ਫਾਇਦਾ ਹੋ ਜਾਊਗਾ ਜੇ ਤੁਸੀਂ ਇੰਨਾ ਕੁ ਸਬਰ ਕਰ ਲਓਗੇ। ਬਾਕੀ ਜਿਹੜਾ SMS ਜੇ ਕੋਈ ਸੁਪਰ ਸੀਡਰ ਬੰਦੇ ਕੋਲ ਹੈਗਾ, ਉਹ ਚਲੋ ਲਾਹਾ ਕਰ ਲੈਂਦੇ ਵੀ ਆਪਣੇ ਕੋਲ ਘਰ ਦਾ ਸੁਪਰ ਸੀਡਰ, ਆਪਾਂ SMS ਲਾ ਕੇ ਵਢਾ ਦਿੰਦੇ ਹਾਂ। ਸੋ ਗੱਠਾਂ ਵਾਲੀ ਮਸ਼ੀਨ ਦੀ ਵੇਟ ਕਰ ਲਿਓ ਬਾਈ, ਤੁਹਾਡਾ ਝਾੜ ਆ, ਕਿਉਂਕਿ ਇਸ ਵਾਰ ਹਾਲਾਤ ਜਿਹੜੇ ਮਾੜੇ ਹੀ ਚੱਲ ਰਹੇ ਆ। ਤਕਰੀਬਨ 12 ਤੋਂ ਲੈ ਕੇ 15,000 ਰੁਪਈਏ ਦਾ ਕੀਲੇ ਦੇ ਮਗਰ ਲਾਸ ਹੋ ਰਿਹਾ ਹਰ ਜ਼ਿਮੀਂਦਾਰ ਨੂੰ, ਚਾਹੇ ਕਿਸੇ ਦਾ ਝਾੜ ਵੱਧ ਆ ਰਿਹਾ ਚਾਹੇ ਘੱਟ ਆ ਰਿਹਾ, ਪਰ 15,000 ਦਾ ਲਾਸ ਪਿਛਲੇ ਸਾਲ ਦੇ ਮੁਕਾਬਲੇ ਹੋ ਰਿਹਾ, ਕਿਉਂਕਿ ਪਿਛਲੀ ਵਾਰ ਐਵਰੇਜ 30 ਤੋਂ ਪਲੱਸ ਸੀਗੀ, ਘੱਟੋ ਘੱਟ ਝਾੜ ਜਿਹੜਾ 30 ਦਾ ਸੀਗਾ, ਜਦ ਕਿ ਮੋਇਸਚਰ ਮਤਲਬ ਕਿ ਨਾਰਮਲ 11-12 ਮੋਇਸਚਰ ਵੀ ਆਇਆ, ਕਿਉਂਕਿ ਪਿਛਲੀ ਵਾਰ ਝੋਨੇ ਖੜ੍ਹੇ ਸੁੱਕ ਗਏ ਸੀਗੇ ਮੰਡੀਆਂ ਵਿੱਚ। ਤੇ ਆਹ ਆਪਣੀ ਬਾਸਮਤੀ ਬਾਈ ਆਪਾਂ ਹੱਥਾਂ ਦੇ ਨਾਲ ਵਢਾਈ ਵੀ ਆ, ਤੇ ਪਹਿਲਾਂ ਆਪਾਂ ਮਸ਼ੀਨ ਨਾਲ ਵੱਢੀ ਸੀਗੀ, ਇਹ ਹੁਣ ਹੱਥਾਂ ਨਾਲ ਥੋੜ੍ਹੀ ਪਰਾਲੀ ਦੀ ਲੋੜ ਹੁੰਦੀ ਆ ਆਪਾਂ ਨੂੰ, ਤੇ ਪਸ਼ੂਆਂ ਦੇ ਚਾਰੇ ਵਾਸਤੇ ਜਾਂ ਹੋਰ ਮਾੜੇ ਮੋਟੇ ਕੰਮ ਜਿੱਦਾਂ ਸਿਆਲ ਦੇ ਵਿੱਚ ਸੁੱਕ ਸੱਕ ਵਿਛਾਉਣੀ ਹੁੰਦੀ ਆ, ਉਦੋਂ ਬਾਈ ਪਰਾਲੀ ਦੀ ਜ਼ਰੂਰਤ ਆਉਂਦੀ ਆ। ਤੇ ਉਹਦੇ ਕਰਕੇ ਆਪਾਂ ਜਿਹੜੀ 1509 ਵੈਰਾਈਟੀ ਆ ਭਈਆਂ ਤੋਂ ਹੱਥਾਂ ਨਾਲ ਵਢਾਈ ਆ। ਮਹਿੰਗਾ ਤਾਂ ਸੌਦਾ ਪੈ ਜਾਂਦਾ, ਪਰ ਚਲੋ ਜਿਹੜੀਆਂ ਜ਼ਰੂਰਤਾਂ ਉਹਨਾਂ ਵੱਲੋਂ ਵੀ ਨਹੀਂ ਸਰਦਾ ਹੈਗਾ। ਸੋ ਆਪਣੇ ਜਿਹੜਾ ਝੋਨਾ ਬਾਈ ਮਤਲਬ ਕਿ ਲਾਸਟ ਬੰਬੂ ਆ, ਤੇ ਆਪਣਾ ਟਰਾਲਾ ਵੀ ਬਿਲਕੁਲ ਭਰ ਗਿਆ, ਕੰਪਲੀਟ ਹੋ ਗਿਆ। ਇਹਦਾ ਝਾੜ ਤੁਹਾਨੂੰ ਬਾਈ ਦੱਸ ਦਾਂਗੇ ਕੋਈ ਆਪਾਂ ਵੀਡੀਓ, ਹੁਣ ਬਹੁਤ ਵੀਡੀਓ ਕਰ ਲਈਆਂ, ਬੰਦੇ ਕਈ ਸੋਚਣਗੇ ਯਾਰ ਵੀ ਹਰ ਟਰਾਲੀ ਦੀ ਵੀਡੀਓ ਕਰੀ ਜਾਂਦਾ, ਹੁਣ ਇਹ ਵੀ ਨਹੀਂ ਹੈਗਾ। ਅੱਜ ਆਪਣਾ ਮਤਲਬ ਕਿ ਟਰਾਲਾ ਇਹ ਭਰ ਗਿਆ, ਤੇ ਇਹਦੇ ਤੋਂ ਬਾਅਦ ਆਪਾਂ 1509 ਵੀ ਆਪਾਂ ਕਰਨੀ, ਉਹਦੀ ਵੀ ਚਲੋ ਵੀਡੀਓ ਕਰ ਦਾਂਗੇ ਵਿੱਚ ਵਿਚਾਲੇ, ਜਿੱਦਾਂ ਤੁਹਾਡੇ ਨਾਲ ਚੈਨਲ ਬਣਾਇਆ ਵਾ, ਗੱਲਾਂ ਬਾਤਾਂ ਆਪਣੀਆਂ ਚੱਲਦੀਆਂ ਰਹਿੰਦੀਆਂ। ਸੋ ਬਾਕੀ ਬਾਈ ਜਿਹੜੇ ਭਰਾ ਜਰੂਰ ਕਮੈਂਟ ਦੇ ਵਿੱਚ ਦੱਸੋ ਵੀ ਤੁਹਾਡੇ ਏਰੀਏ ਦੇ ਵਿੱਚ ਕਿਹੜੇ ਸੀਡ ਜਾਂ ਕਿਹੜੀ ਵੈਰਾਈਟੀ ਦੀ ਐਵਰੇਜ ਇਸ ਵਾਰ ਵਧੀਆ ਬੈਠੀ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਕਿਸਾਨਾਂ ਵਾਸਤੇ ਇਹ ਚੀਜ਼ ਇੱਕ ਵਧੀਆ ਸੁਨੇਹਾ ਮਿਲ ਸਕਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਬੀਜ ਦੀ ਸਿਲੈਕਸ਼ਨ ਆਪਾਂ ਕਰ ਲਈਏ। ਸੋ ਸਾਰੇ ਭਰਾ ਜਰੂਰ ਦੱਸਿਆ ਕਰੋ ਕਮੈਂਟ ਦੇ ਵਿੱਚ ਵੀ ਤੁਹਾਡੇ ਏਰੀਏ ਵਿੱਚ ਕਿਹੜਾ ਤੁਸੀਂ ਬੀਜ ਲਾਇਆ, ਕਿਹੜੇ ਬੀਜ ਦੀ ਇੰਨੇ ਮਾੜੇ ਮੌਸਮ ਦੇ ਵਿੱਚ ਵੀ ਵਧੀਆ ਐਵਰੇਜ ਬੈਠੀ, ਤਾਂ ਕਿ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਚੰਗੇ ਬੀਜ ਆਪਣੇ ਖੇਤਾਂ ਦੇ ਵਿੱਚ ਬੀਜ ਸਕੀਏ ਤੇ ਆਪਣੇ ਭਰਾਵਾਂ ਦਾ ਫਾਇਦਾ ਕਰੀਏ ਤੇ ਆਪਾਂ ਆਪਣਾ ਵੀ ਨਾਲ ਫਾਇਦਾ ਕਰੀਏ। ਸੋ ਬਾਕੀ ਜਿਹੜੀ ਅੱਗੇ ਕਣਕ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਾਂਗੇ ਵੀ ਆਪਾਂ ਕਿਹੜੀ ਵੈਰਾਈਟੀ ਲਾਉਣੀ ਹੈ, ਕਿਹੜੀ ਨਹੀਂ ਲਾਉਣੀ ਹੈਗੀ। ਆਹ ਮੇਰਾ ਵੀਰ ਜ਼ਰੂਰ ਦੱਸ ਦਿਆ ਕਰਿਓ ਨਾ, ਕਿਉਂਕਿ ਆਪਣੇ ਨਾਲ ਜਿੱਦਾਂ 25-26 ਹਜ਼ਾਰ ਬੰਦਾ ਜੁੜਿਆ ਵਾ ਤੇ ਇੰਨਾ ਕੁ ਬਹੁਤ ਫਾਇਦਾ ਹੋ ਜਾਂਦਾ ਵੀ ਕਿਹੜੇ ਬੀਜ ਨੇ ਕਿੱਦਾਂ ਤੁਹਾਡੇ ਏਰੀਏ ਦੇ ਵਿੱਚ ਵਧੀਆ ਝਾੜ ਦਿੱਤਾ। ਚਲੋ ਆਪਾਂ ਬਾਈ ਮਿਲਾਂਗੇ ਅਗਲੀ ਵੀਡੀਓ ਵਿੱਚ, ਉਦੋਂ ਤੱਕ ਸਾਰੇ ਭਰਾਵਾਂ ਦਾ thank you.